ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਆਪਾਂ ਨੂੰ ਜ਼ਿਆਦਾਤਰ ਪਤਾ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਨਰਿੰਦਰ ਮੋਦੀ ਵੱਲੋਂ ਨੋਟਬੰਦੀ ਕੀਤੀ ਗਈ ਸੀ। ਤੁਹਾਨੂੰ ਇਹ ਵੀ ਪਤਾ ਵੀ ਉਹਦਾ ਕੀ ਅਸਰ ਪਿਆ ਸੀ, ਪਰ ਤੁਹਾਨੂੰ ਇਹ ਨਹੀਂ ਪਤਾ ਹੋਣਾ ਵੀ ਇਹ ਨੋਟਬੰਦੀ ਇੰਡੀਆ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋ ਚੁੱਕੀ ਹੈ। ਕਿੰਨੇ ਨੋਟ ਚੱਲਦੇ ਸੀ, ਕਿੰਨੇ ਹਜ਼ਾਰ ਵਾਲਾ, ਦੋ ਹਜ਼ਾਰ ਵਾਲਾ, ਦਸ ਹਜ਼ਾਰ ਵਾਲਾ, ਕਿੰਨੇ ਨੋਟ ਚੱਲਦੇ ਸੀਗੇ, ਉਹਦੇ ਬਾਰੇ ਵੀ ਤੁਹਾਨੂੰ ਪਤਾ ਨਹੀਂ ਹੋਣਾ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਕੋਲੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀ ਨੋਟਬੰਦੀ ਹੋਈ ਸੀ ਉਹ ਵੀ ਨੋਟ ਪਏ ਨੇ, ਜਿਹੜੇ ਕਰੰਸੀ ਭਾਰਤ ਦੇ ਵਿੱਚ ਚੱਲਦੀ ਸੀ। ਪੇਸ਼ੇ ਤੋਂ ਵੈਦ ਨੇ ਇਹ, ਤੇ ਹੋਰ ਵੀ ਬਹੁਤ ਕੀਮਤੀ ਜਿਹੜਾ ਹੈਗਾ ਸਮਾਨ ਇਹਨਾਂ ਨੇ ਜਿਹੜਾ ਉਰੇ ਸਾਂਭਿਆ ਹੋਇਆ, ਬੇਸ਼ਕੀਮਤੀ ਜਿਹੜਾ ਸੱਭਿਆਚਾਰ ਨਾਲ ਜੁੜੇ ਹੋਏ ਨੇ ਤੇ ਹੋਰ ਜਿਹੜੀਆਂ ਆਪਣੇ ਅਨਮੋਲ ਵਿਰਾਸਤ ਹੈ ਜਿਹੜੀ ਇਹਨਾਂ ਨੇ ਸਾਂਭ ਰੱਖੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਤੁਸੀਂ ਪੇਸ਼ੇ ਤੋਂ ਵੈਦ ਹੋ ਤੇ ਤੁਸੀਂ ਆਹ ਕਿਹੜੇ ਚੱਕਰਾਂ 'ਚ ਪਏ ਹੋ, ਕੀ ਕੁਛ ਇਕੱਠਾ ਕਰ ਰੱਖਿਆ ਤੁਸੀਂ? ਇਹਨੂੰ ਦੇਖੋ, ਨੋਟ ਇਕੱਠੇ ਕਰ ਰੱਖੇ ਨੇ, ਇਹ ਕਿਵੇਂ ਤੁਹਾਨੂੰ ਇਹ ਮਨ 'ਚ ਕਿਵੇਂ ਆਇਆ ਤੇ ਵੈਦਗਿਰੀ ਛੱਡ ਕੇ ਤੁਸੀਂ ਇਹ ਕੰਮ ਕਰ ਰਹੇ ਹੋ?
ਬਸ ਜੀ, ਜਿਵੇਂ ਕਹਿੰਦੇ ਹੁੰਦੇ ਸੀ ਰੋਗ ਅਵੱਲਾ ਲਾ ਬੈਠੇ, ਇਹ ਜ਼ਿੰਦਗੀ ਨੂੰ ਰੋਗ ਹੀ ਹੈ ਇੱਕ ਤਰ੍ਹਾਂ ਦਾ ਜਿਹੜਾ ਲੱਗ ਗਿਆ, ਇਹ ਹੁਣ ਪਿੱਛੇ ਨਹੀਂ ਹਟਿਆ ਜਾਂਦਾ।
ਜੀ। ਓਕੇ।
ਬਹੁਤ ਵਾਰੀ ਸੋਚਿਆ ਵੀ ਛੱਡੀਏ ਖਹਿੜਾ, ਪਰ ਜਦੋਂ ਕੋਈ ਨਵੀਂ ਆਈਟਮ ਦੇਖ ਲੈਂਦੇ ਹਾਂ ਫਿਰ ਉੱਧਰ ਨੂੰ ਭੱਜ ਲਈਦਾ।
ਹਾਂਜੀ। ਜੀ। ਕੀ ਕੀ ਇਕੱਠੇ ਕੀਤਾ ਹੋਇਆ ਤੁਹਾਡਾ, ਕੀ ਕੀ ਜਿਹੜਾ ਅਨਮੋਲ ਜਿਹੜੇ ਹੈਗੇ ਨੇ ਨੋਟ ਵਗੈਰਾ ਤੁਸੀਂ ਕਾਫੀ ਇਕੱਠੇ?
ਇਹ ਦੇਖੋ, ਜਿਹੜੇ ਅੱਜ ਤੋਂ ਲੈ ਅੱਜ ਤੱਕ ਦੇ ਛਪੇ ਹੋਏ ਨੋਟਾਂ ਤੋਂ ਲੈ ਕੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਨੋਟ ਵੀ ਪਏ ਨੇ ਮੇਰੇ ਕੋਲ ਵੈਸੇ ਇੱਕ ਦੋ, ਅਤੇ ਉਹ ਤੋਂ ਬਾਅਦ ਵਾਲੇ ਸਾਰੇ ਹੈਗੇ ਨੇ।
ਜੀ। ਅੱਛਾ ਜੀ। ਠੀਕ ਠੀਕ ਹੈ।
ਅਠੱਤਰ ਵਿੱਚ ਨੋਟਬੰਦੀ ਹੋਈ ਹੈ ਉਦੋਂ।
ਹਾਂਜੀ। ਆਹ ਪਹਿਲਾਂ ਤੁਸੀਂ ਨੋਟਬੰਦੀ ਦੀ ਗੱਲ ਕੀਤੀ ਹੈ, ਸਾਨੂੰ ਆਪ ਨਹੀਂ ਪਤਾ ਸੀ ਵੀ ਜਿਹੜੇ ਨੋਟ ਕਿਹੜੇ ਕਿਹੜੇ, ਤੇ ਉਹ ਸਾਨੂੰ ਦਿਖਾਓ ਵੀ ਕਿਹੜੇ ਕਿਹੜੇ ਨੋਟ ਸੀਗੇ ਤੇ ਕਿਹੜੇ ਕਿਹੜੇ ਨੋਟ ਉਸ ਸਮੇਂ ਜਿਹੜੇ ਚੱਲਦੇ ਸੀਗੇ।
ਹਾਂਜੀ, ਉੱਨੀ ਸੌ ਅਠੱਤਰ ਦੇ ਵਿੱਚ ਨੋਟਬੰਦੀ ਹੋਈ ਹੈ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਨਾ ਜੀ, ਉਹ ਤੋਂ ਬਾਅਦ ਇਹ ਨੋਟ ਛਪੇ ਨੇਗੇ।
ਹਾਂਜੀ। ਹਾਂਜੀ। ਜੀ।
ਇਹ ਪੰਜ ਵਾਲਾ ਨੋਟ ਸੀ ਹਿਰਨੀਆਂ ਵਾਲਾ, ਇਹ ਦਸ ਵਾਲਾ ਨੋਟ ਸੀਗਾ ਪੁਰਾਣਾ, ਅਤੇ ਇਹ ਸੌ ਵਾਲਾ ਨੋਟ ਹੈ,
ਓਕੇ। ਜੀ ਜੀ। ਜੀ।
ਅਤੇ ਇਹ ਇੱਕ ਹਜ਼ਾਰ ਵਾਲਾ ਨੋਟ ਹੈ।
ਅੱਛਾ, ਉਦੋਂ ਵੀ ਇੱਕ ਹਜ਼ਾਰ ਵਾਲਾ ਨੋਟ ਚੱਲਦਾ ਸੀਗਾ ਇਹ?
ਇੱਕ ਹਜ਼ਾਰ ਵਾਲਾ ਕੀ, ਦਸ ਪੰਜ ਹਜ਼ਾਰ ਦਾ ਵੀ ਸੀਗਾ, ਦਸ ਹਜ਼ਾਰ ਦਾ ਵੀ ਸੀਗਾ ਭਾਰਤ ਵਿੱਚ।
ਭਾਰਤ ਦੇ ਵਿੱਚ ਪੰਜ ਹਜ਼ਾਰ ਤੇ ਦਸ ਹਜ਼ਾਰ ਦਾ ਨੋਟ ਵੀ ਚੱਲਦਾ ਸੀ ਉਸ ਸਮੇਂ।
ਬਿਲਕੁਲ ਜੀ,
ਦੇਖੋ ਕਿੱਡਾ ਇੱਕ ਹਜ਼ਾਰ ਦਾ ਨੋਟ ਤੁਸੀਂ ਦੇਖ ਲਓ ਕਿੱਡਾ ਵੱਡਾ ਨੋਟ ਜਿਹੜਾ ਇੱਕ ਹਜ਼ਾਰ ਦਾ ਹੈ, ਭਾਰਤ ਦੀ ਕਰੰਸੀ ਹੈ, ਜਿਹੜਾ ਤੁਸੀਂ ਨੇ ਮੇਰੇ ਖਿਆਲ 'ਚ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਉੱਨੀ ਸੌ ਅਠੱਤਰ ਦੇ ਵਿੱਚ ਆਹ ਕਰੰਸੀ ਚੱਲਦੀ ਸੀਗੀ।
ਬਿਲਕੁਲ।
ਤੇ ਬੜਾ
ਇਹ ਬਸ ਇਹ ਜਿਹੜੇ ਵੱਡੇ ਨੋਟ ਸੀ ਨਾ ਜੀ, ਫਿਰ ਗੌਰਮੈਂਟ ਨੇ ਉੱਨੀ ਸੌ ਅਠੱਤਰ ਦੇ ਵਿੱਚ ਬੰਦ ਕਰਤੇ ਸੀਗੇ।
ਜੀ। ਜੀ।
ਪਹਿਲਾਂ ਹਜ਼ਾਰ ਦਾ ਵੀ ਸੀਗਾ ਅਤੇ ਪੰਜ ਸੌ ਵਾਲਾ ਵੀ ਸੀਗਾ, ਅਤੇ ਜਿਹੜਾ ਇਹ ਉਹ ਤੋਂ ਬਾਅਦ ਇੱਕ ਪੰਜ ਹਜ਼ਾਰ ਦਾ ਸੀ ਅਤੇ ਪੰਜ ਇੱਕ ਦਸ ਹਜ਼ਾਰ ਦਾ ਨੋਟ ਸੀਗਾ।
ਜੀ। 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 ਦਸ ਹਜ਼ਾਰ ਦਾ ਨੋਟ ਵੀ ਸੀਗਾ।
ਹਾਂਜੀ ਹਾਂਜੀ, ਅਤੇ ਇਹ ਪੰਜ ਸੌ ਵਾਲਾ ਨੋਟ ਸੀ ਉਸ ਟਾਈਮ ਦਾ।
ਜੀ ਜੀ। ਇਹ ਪੰਜ ਸੌ ਦਾ ਉਸ ਸਮੇਂ ਚੱਲਦਾ ਸੀਗਾ।
ਹਾਂਜੀ ਹਾਂਜੀ।
ਜੀ ਜੀ।
ਅਤੇ ਬਸ ਫਿਰ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੇ ਵੱਡੇ ਨੋਟ ਸੀ।
ਇਹ ਤੁਹਾਨੂੰ ਕਿੱਥੋਂ ਮਿਲ ਗਏ ਇਹ ਇੰਨੇ ਪੁਰਾਣੇ ਜਿਹੜੀ ਕਰੰਸੀ ਕਿਵੇਂ?
ਬਸ ਜੀ ਜਦੋਂ ਜਿਹੜੇ ਦਿਮਾਗ ਦੇ ਵਿੱਚ ਜਿਹੜੇ ਬੰਦੇ ਦੇ ਕੀੜਾ ਵੜ ਜੇ ਨਾ, ਉਹ ਫਿਰ ਉੱਧਰ ਨੂੰ ਹੀ ਰਾਹ ਜਾਈ ਜਾਂਦਾ।
ਜੀ
ਜਿਵੇਂ ਮੈਂ ਨਾ ਇੱਕ ਤੁਹਾਨੂੰ ਉਦਾਹਰਨ ਦੇ ਸਕਦਾ ਵੀ ਜਿਵੇਂ ਇੱਕ ਚੋਰ ਹੁੰਦਾ, ਇੱਕ ਸਾਧ ਹੁੰਦਾ ਜਾਂ ਧਰਮੀ ਬੰਦਾ ਲਾ ਲਓ।
ਜੀ ਜੀ ਜੀ
ਜਿਹੜਾ ਚੋਰ ਸਾਧ ਹੈ ਉਹਨੇ ਤਾਂ ਗੁਰਦੁਆਰੇ ਜਾ ਕੇ ਮੱਥਾ ਟੇਕਣਾ, ਗੌਰ ਨਾਲ ਦੇਖਣਾ, ਮਹਾਰਾਜ ਕੰਨੀ ਦੇਖਣਾ।
ਜੀ
ਅਤੇ ਜਿਹੜਾ ਚੋਰ ਹੈ ਉਹਨੇ ਬਸ ਸਿੱਧਾ ਗੋਲਕ ਦੇ ਜਿੰਦੇ ਵੱਲ ਦੇਖਣਾ ਵੀ ਕੰਪਨੀ ਕਿਹੜੀ ਦਾ ਲੱਗਿਆ ਹੋਇਆ।
ਠੀਕ ਠੀਕ ਹੈ, ਬਿਲਕੁਲ ਬਿਲਕੁਲ।
ਸਾਡਾ ਬਸ ਉੱਦਾਂ ਦਾ ਬਸ ਦਿਮਾਗ ਹੋਇਆ ਪਿਆ ਵੀ ਅਸੀਂ ਤਾਂ ਜੇ ਕਿਸੇ ਦੇ ਰਿਸ਼ਤੇਦਾਰੀ 'ਚ ਵੀ ਜਾਂਦੇ ਹਾਂ, ਸਾਨੂੰ ਐਂ ਨਿਗਾਹ ਮਾਰਨੀ ਪੈਂਦੀ ਵੀ ਸਾਡੇ ਕੰਮ ਦਾ ਕੀ ਹੈ ਇੱਥੇ।
ਪੁਰਾਤਨ ਜਿਹੜੀ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ ਇੱਥੋਂ ਤੁਸੀਂ ਕਲੈਕਟ ਕਰ ਸਕਦੇ ਹੋ।
ਹਾਂ, ਕਿਸੇ ਯਾਰ ਦੋਸਤ ਦੇ ਘਰੇ ਵਗ ਜਾਈਏ ਜਾਂ ਕਿਤੇ ਊਂ ਵਗ ਜਾਈਏ ਬਾਹਰ ਅੰਦਰ, ਬਸ ਸਾਡੀ ਨਿਗਾਹ ਇਹੀ ਹੁੰਦੀ ਹੈ ਵੀ ਮੇਰੇ ਮਤਲਬ ਦਾ ਕੀ ਮਿਲ ਸਕਦਾ ਇੱਥੋਂ।
ਜੀ ਬਿਲਕੁਲ, ਕੀ ਮਿਲ ਸਕਦਾ ਹੈ।
ਹਾਂਜੀ।
ਤੇ ਹੋਰ ਤੁਸੀਂ ਆਹ ਕੈਸਟਾਂ ਵਗੈਰਾ ਦੇਖੀਆਂ ਨੇ, ਹਰ ਇੱਕ ਤਰ੍ਹਾਂ ਦਾ, ਕਿੰਨੇ ਕਿੰਨੇ ਪੁਰਾਣੀਆਂ ਨੇ ਜਿਹੜੀਆਂ, ਜਿਹੜੇ ਤਵੇ ਵਗੈਰਾ ਵੀ ਤੁਸੀਂ ਰੱਖ ਰੱਖੇ ਨੇ ਇੱਥੇ।
ਤਵੇ ਤਵੇ ਜਿੰਨੇ ਵੀ ਪਹਿਲਾਂ ਸ਼ੁਰੂ ਤੋਂ ਆਏ ਨੇ ਜੀ, ਪੱਥਰ ਦੇ ਵਿੱਚ ਆਏ ਨੇ, ਅਤੇ ਉਸ ਤੋਂ ਬਾਅਦ ਫਿਰ ਪਲਾਸਟਿਕ ਦੇ ਚੱਲ ਪਏ ਸੀ, ਛੋਟੇ ਆਏ ਸੀਗੇ, ਜਿਵੇਂ ਇਹ ਇਹ ਸਾਈਜ਼ ਦੇ ਤਵੇ ਆਏ ਸੀਗੇ, ਅਤੇ ਇਹ ਤੋਂ ਬਾਅਦ ਫਿਰ ਵੱਡੇ ਆ ਗਏ, ਐਲ ਪੀ ਕਹਿੰਦੇ ਜਿਨ੍ਹਾਂ ਨੂੰ।
ਹਾਂਜੀ ਜੀ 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 ਜੀ
ਉਹ ਸਾਰੇ ਤਵੇ ਆਪਣੇ ਕੋਲੇ ਜਿੰਨੇ ਵੀ ਹੈਗੇ ਸੀ ਹੁਣ ਤੱਕ ਮੌਜੂਦ ਨੇ, ਬਿਲਕੁਲ ਚੱਲਦੇ ਨੇ ਜੀ, ਪੂਰੇ ਵਧੀਆ ਚੱਲਦੇ ਨੇ।
ਇਹ ਹੁਣ ਚਾਲੂ ਹਾਲਤ ਦੇ ਵਿੱਚ ਨੇ ਇਹ ਸਾਰੇ? ਜੀ, ਬੜਾ ਵਿਸ ਰੱਖਿਆ ਰੱਖਿਆ ਤੁਸੀਂ ਵਿਰਾਸਤ ਹੈ ਜਿਹੜੀ ਸਾਂਭ ਰੱਖੀ ਹੈ। ਆਹ ਦਿਖਾ ਦਾਂ ਦਰਸ਼ਕਾਂ ਨੂੰ, ਦੇਖੋ ਜਿਹੜੇ ਇਹ ਨੇ ਸਿੱਕੇ ਨੇ ਜੀ ਇਹ।
ਹਾਂਜੀ। ਇਹ ਸਿੱਕੇ ਨੇ ਜੀ, ਇਹ ਤਾਂਬੇ ਦੇ ਸਿੱਕੇ ਨੇ
ਦੇਖੋ ਸਿੱਕੇ ਨੇ, ਦੇਖੋ ਕਿੰਨੇ ਮਤਲਬ ਭਾਰੀ, ਹੈਵੀ ਬਹੁਤ ਹੈ, ਵੇਟ ਬਹੁਤ ਹੋਇਆ ਇਹਨਾਂ ਦਾ, ਚੱਕਣਾ ਬਹੁਤ ਔਖਾ ਹੈ।
ਇਹ। ਹਾਂਜੀ ਹਾਂਜੀ। ਇੱਕ ਨਾ ਪਹਿਲਾਂ ਜਦੋਂ ਜ਼ਿਆਦਾਤਰ ਬਰਾਤਾਂ ਦੇ ਵਿੱਚ ਨਾ, ਪਹਿਲਾਂ ਜਦੋਂ ਵਿਆਹ ਹੁੰਦੇ ਸੀਗੇ, ਅੱਜ ਤੋਂ ਲਾ ਲਓ ਤੁਸੀਂ ਚਾਲੀ ਕੁ ਸਾਲ ਪਹਿਲਾਂ, ਉਦੋਂ ਇੱਦਾਂ ਦੇ ਸਿੱਕੇ ਸਿੱਟੇ ਜਾਂਦੇ ਸੀਗੇ।
ਹਾਂਜੀ ਹਾਂਜੀ ਜੀ ਜੀ ਜੀ
ਆਹ ਆਹ ਦੋ ਆਨੇ ਹੁੰਦੇ ਸੀ, ਦੋ ਆਨਾ ਲਿਖਿਆ ਹੁੰਦਾ ਇਹਦੇ ਉੱਤੇ।
ਅੱਛਾ ਅੱਛਾ, ਆਨੇ, ਜਿਹੜਾ ਆਨੇ ਦੀ ਆਪਾਂ ਕਹਾਵਤ ਵੀ ਕਈ ਸੁਣਦੇ ਆ ਨਾ ਆਨੇ ਨੂੰ ਲੈ ਕੇ।
ਹਾਂ ਹਾਂਜੀ। ਆਹ ਹੁੰਦਾ ਜੀ ਡਬਲੀ ਪੈਟਾ ਪੈਸਾ, ਇਹਨੂੰ ਖੋਟਾ ਖੋਟਾ ਪੈਸਾ ਵੀ ਕਹਿ ਦਿੰਦੇ ਸੀ।
ਹਾਂਜੀ, ਡਬਲੀ ਪੈਸਾ।
ਖੋਟਾ ਤਾਂ ਹੋ ਗਿਆ ਸੀ ਇਹ, ਇਹ ਅੰਗਰੇਜ਼ਾਂ ਦੇ ਕੱਢੇ ਹੋਏ ਸੀਗੇ।
ਠੀਕ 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 ਹੈ ਜੀ
ਜਦੋਂ ਉੱਨੀ ਸੌ ਸੰਤਾਲੀ ਵੇਲੇ ਹੋ ਗਿਆ, ਦੇਸ਼ ਆਜ਼ਾਦ ਹੋ ਗਿਆ, ਉਸ ਤੋਂ ਬਾਅਦ ਇਹ ਖੋਟਾ ਵੱਜਣ ਲੱਗ ਗਿਆ ਸੀਗਾ।
ਜੀ ਜੀ ਓਕੇ।
ਚੱਲਦੇ ਰਹੇ ਨੇ ਇਹ ਬਹੁਤ ਟਾਈਮ ਤੱਕ। ਇਹ ਉੱਨੀ ਸੌ ਉੱਨੀ ਸੌ ਸੱਤਰ ਤੱਕ, ਸੱਠ ਤੱਕ ਹੀ ਚੱਲੇ ਨੇ ਅਸਲੀ ਤਾਂ ਇਹ, ਉਸ ਤੋਂ ਬਾਅਦ ਫਿਰ ਫਰਕ ਪੈ ਗਿਆ।
ਆਪਾਂ ਕਹਿੰਦਾ ਖੋਟਾ ਪੈਸੇ ਦੀ ਵੀ ਗੱਲ ਆਮ ਹਾਂ ਬਜ਼ੁਰਗਾਂ ਦੇ ਮੂੰਹੋਂ ਸੁਣਦੇ ਆ। ਹਾਂਜੀ ਜੀ ਜੀ
ਹਾਂਜੀ ਹਾਂਜੀ। ਫਿਰ ਪੰਜੀਆਂ ਦਸੀਆਂ ਆਪਣੇ ਵਾਲੀਆਂ ਚੱਲ ਪਈਆਂ, ਸੱਠ ਪੈਂਹਠ ਤੱਕ ਤਾਂ ਇਹਨਾਂ ਦੇ ਨਾਲ ਹੀ ਕੰਮ ਸਾਰੀ ਗਏ ਨੇ ਲੋਕ।
ਜੀ ਬਿਲਕੁਲ ਬਿਲਕੁਲ। ਤੁਸੀਂ ਇੱਕ ਇਹ ਦੱਸ ਦਿਓ, ਜੇ ਮੰਨ ਲਓ ਜਿਵੇਂ ਕੋਈ ਬੰਦੇ ਦੀ ਚਾਹਨਾ ਹੁੰਦੀ ਵੀ ਮੈਂ ਇਹ ਪੁਰਾਣੇ ਨੋਟ ਦੇਖਾਂ, ਮੈਂ ਪੁਰਾਣੇ ਸਿੱਕੇ ਦੇਖਾਂ ਜਾਂ ਫਿਰ ਇਹ ਤਵੇ ਦੇਖਾਂ, ਕੋਈ ਦੱਸੋ ਜੇ ਦੇਖਣਾ ਚਾਹੇ ਕਿ ਉਹਨਾਂ ਨੂੰ ਦਿਖਾ ਸਕਦੇ ਹੋ ਤੁਸੀਂ ਇਹ?
ਹਾਂਜੀ ਬਿਲਕੁਲ ਜੀ, ਜਦੋਂ ਮਰਜ਼ੀ ਆਉਣ ਜੀ, ਫੋਨ ਕਰਕੇ ਆ ਜਾਣ ਜਦੋਂ ਵੀ ਆਉਣਾ।
ਤੇ ਕਿ ਨੰਬਰ ਦੱਸ ਦਿਓ ਤੁਹਾਡਾ ਕਿੰਨਾ ਨੰਬਰ?
ਨੱਬੇ ਚਾਰ ਸੌ ਬਾਰਾਂ ਪੈਂਤੀ ਜ਼ੀਰੋ ਛੱਬੀ।